ਬੇਹੱਦ ਹੀ ਦੁਖਦਾਈ ਖਬਰ ਹੈ ਯੂਪੀ ਸਾਈਡ ਤੋਂ ਆਈ ਆ ਕਿ ਮੈਕਸ ਪਿਕਅਪ ਗੱਡੀ ਜੋ ਕਿ ਗਾਜ਼ੀਆਬਾਦ ਤੋਂ ਸੰਭਲ ਨਰੋਡਾ ਵੱਲ ਜਾ ਰਹੀ ਸੀ ਤੇ ਦੁਬਈ ਤੋਂ ਇੱਕ ਬੱਸ ਬੁਲੰਦ ਸ਼ਹਿਰ ਵੱਲੋਂ ਆ ਰਹੀ ਸੀ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ ਕਿ ਸਲੇਮਪੁਰ ਥਾਣੇ ਕੋਲ ਜਦੋਂ ਇਹ ਪਹੁੰਚੀ ਤਾਂ ਉੱਥੇ ਇਹ ਜਿਹੜੀ ਆ ਇੱਕ ਘਟਨਾ ਹੋਈ ਆ। ਜੋ ਸਾਨੂੰ ਭਰੋਸੇਯੋਗ ਸੂਤਰਾਂ ਵੱਲੋਂ ਕਿਹਾ ਗਿਆ ਹੈ ਕਿ ਸਤਾਈ ਲੋਕਾਂ ਦਾ ਜਿਹੜਾ ਇਲਾਜ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ ਤੇ ਇਸ ਹਾਦਸੇ ਦੇ ਵਿੱਚ ਫਿਲਹਾਲ ਜੋ ਫਿਲ ਹੁਣ ਤੱਕ ਦੀ ਖਬਰ ਹੈ, ਦਸ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਜ਼ਖਮੀਆਂ ਦਾ ਇਲਾਜ ਜ਼ਿਲ੍ਹਾ ਹਸਪਤਾਲ ਵਿੱਚ ਜਿਹੜਾ ਆ ਉਹਨਾਂ ਨੂੰ ਭਰਤੀ ਕਰਾਇਆ ਗਿਆ ਤੇ ਉਹਨਾਂ ਦਾ ਇਲਾਜ ਜਿਹੜਾ ਜ਼ਖਮੀਆਂ ਦਾ ਚੱਲ ਰਿਹਾ ਹੈ ਤੇ ਕੁਝ ਨੌ ਜ਼ਖਮੀਆਂ ਦਾ ਜਿਹੜਾ ਇਲਾਜ ਹੈਗਾ ਉਹ ਜੇਪੀ ਹਸਪਤਾਲ ਵਿੱਚ ਇਹ ਚੱਲ ਰਿਹਾ ਹੈ, ਉੱਥੇ ਉਹਨਾਂ ਨੂੰ ਭੇਜਿਆ ਗਿਆ ਹੈ। ਇਹ ਵੀ ਜੋ ਸੂਚਨਾ ਮਿਲੀ ਹੈ ਕਿ ਚਾਰ ਲੋਕ ਇਸ ਹਾਦਸੇ ਦੇ ਵਿੱਚ ਗੰਭੀਰ ਜ਼ਖਮੀ ਹੋਏ ਹਨ ਤੇ ਇਹ ਵੀ ਹੈ ਪਤਾ ਲੱਗਾ ਹੈ ਕਿ ਅਲੀਗੜ੍ਹ, ਸੰਭਲ ਤੇ ਨੋਇਡਾ ਦੇ ਜਿਹੜੇ ਮ੍ਰਿਤਕ ਆ ਉਹਨਾਂ ਵਿੱਚੋਂ ਜਿਹੜੇ ਆ ਉਹ ਰਹਿਣ ਵਾਲੇ ਹਨ। ਹਾਦਸਾ ਬੇਹੱਦ ਹੀ ਖੌਫਨਾਕ ਸੀ, ਬਹੁਤ ਹੀ ਜ਼ਬਰਦਸਤ ਇਹ ਜਿਹੜਾ ਹਾਦਸਾ ਹੋਇਆ। ਮੈਕਸ ਪੀ ਪਿਕਅਪ ਗੱਡੀ ਜਿਹੜੀ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਦੱਸ ਸਕੇ ਚੁੱਕੇ ਹਾਂ, ਜੋ ਕਿ ਗਾਜ਼ੀਆਬਾਦ ਤੋਂ ਸੰਭਲ ਨਰੋਡਾ ਵੱਲ ਜਾ ਰਹੇ ਸੀ, ਦਵਾਈ ਦਵਾਈ ਤੋਂ ਇੱਕ ਬੱਸ ਜਿਹੜੀ ਆ ਬੁਲੰਦ ਸ਼ਹਿਰ ਵੱਲੋਂ ਆ ਰਹੀ ਸੀ ਕਿ ਸਲੇਮਪੁਰ ਥਾਣੇ ਦੇ ਕੋਲ ਜਿਹੜੀ ਆ ਇਹ ਘਟਨਾ ਵਾਪਰੀ ਹੈਗੀ ਆ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦਸ ਲੋਕਾਂ ਦੀ ਫਿਲਹਾਲ ਜੋ ਹੁਣ ਤੱਕ ਦੀ ਪੁਸ਼ਟੀ ਹੋ ਚੁੱਕੀ ਆ ਕਿ ਦਸ ਲੋਕਾਂ ਦੀ ਜਿਹੜੀ ਆ ਉਹ ਮੌਤ ਹੋ ਚੁੱਕੀ ਆ ਤੇ ਸਤਾਈ ਲੋਕਾਂ ਦਾ ਇਲਾਜ ਇੱਕ ਹਸਪੀਟਲ ਚੱਲ ਰਿਹਾ ਹੈ ਤੇ ਨੌ ਜ਼ਖਮੀਆਂ ਦਾ ਇਲਾਜ ਜੇਪੀ ਹਸਪਤਾਲ ਦੇ ਵਿੱਚ ਚੱਲ ਰਿਹਾ ਆ। ਇਹ ਵੀ ਦੱਸਿਆ ਜਾ ਰਿਹਾ ਆ ਕਿ ਚਾਰ ਲੋਕ ਜਿਹੜੇ ਆ ਉਹ ਕਾਫੀ ਗੰਭੀਰ ਜਿਹੜੇ ਆ ਉਹ ਜ਼ਖਮੀ ਆ, ਉਹਨਾਂ ਨੂੰ ਅਲੱਗ ਜਿਹੜਾ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਇਹ ਘਟਨਾ ਬੇਹੱਦ ਹੀ ਦੁਖਦਾਈ ਹੈ, ਤੁਹਾਨੂੰ ਅਸੀਂ ਤਸਵੀਰਾਂ ਦੇ ਰਾਹੀਂ ਜਿਹੜੀ ਹੈ ਇਹ ਦਿਖਾ ਰਹੇ ਹੈਗੇ ਆ। ਅੱਜ ਕੱਲ੍ਹ ਜਿਹੜੇ ਹਾਦਸੇ ਹੈਗੇ ਆ ਬੇਹੱਦ ਹੀ ਜ਼ਿਆਦਾ ਜਿਹੜੇ ਉਹ ਵੱਧ ਗਏ ਨੇ, ਚਾਹੇ ਉਹ ਪੰਜਾਬ ਹੋਵੇ, ਯੂਪੀ ਹੋਵੇ, ਉੱਤਰ ਪ੍ਰਦੇਸ਼, ਕੋਈ ਕੋਈ ਵੀ ਏਰੀਆ ਹੋਵੇ, ਇਹ ਜਿਹੜੇ ਹਾਦਸੇ ਹੈਗੇ ਉਹਨਾਂ ਦੇ ਵਿੱਚ ਜਿਹੜੀਆਂ ਆ ਜਾਨਾਂ ਜਾ ਰਹੀਆਂ ਨੇ ਔਰ ਹੋਰ ਵੀ ਨੁਕਸਾਨ ਹੋ ਰਹੇ ਨੇ। ਬੰਦਾ ਘਰੋਂ ਜਿਹੜਾ ਆ ਕਿ ਖੁਸ਼ੀ-ਖੁਸ਼ੀ ਦੇ ਨਾਲ ਆਪਣੇ ਘਰ ਤੋਂ ਆਪਣੇ ਆਪਣੇ ਸਾਧਨ 'ਤੇ ਨਿਕਲਦਾ ਹੈ ਜਾਂ ਬੱਸ ਦਾ ਸਹਾਰਾ ਲੈਂਦਾ ਹੈ ਜਾਂ ਕਿਸੇ ਵੀ ਵਾਹਨ ਦਾ ਸਹਾਰਾ ਲੈਂਦਾ ਹੈ, ਪਰ ਕੁਦਰਤ ਨੂੰ ਕੁਝ ਹੋਰ ਹੋਰ ਹੀ ਮਨਜ਼ੂਰ ਹੁੰਦਾ ਹੈ। ਪਤਾ ਨਹੀਂ ਆ ਕਿ ਜਦੋਂ ਅਸੀਂ ਵੀ ਘਰ ਤੋਂ ਨਿਕਲਦੇ ਹਾਂ, ਘਰ ਵਾਪਸ ਆਉਣਾ ਹੈ ਜਾਂ ਨਹੀਂ ਆਉਣਾ, ਇਹ ਤਾਂ ਉਹ ਕੁਦਰਤ ਹੀ ਜਾਣਦੀ ਹੈ, ਪਰ ਇਸ ਦੇ ਉੱਪਰ ਕੋਈ ਕੁਝ ਕਰ ਵੀ ਨਹੀਂ ਸਕਦਾ ਹੈਗਾ। ਪਰ ਫਿਲਹਾਲ ਇਹ ਜ਼ਰੂਰ ਕਹਾਂਗੇ ਕਿ ਇਹਨਾਂ ਹਾਦਸਿਆਂ ਨੂੰ ਰੋਕਣ ਦੇ ਲਈ ਜਿਹੜਾ ਹੈਗਾ ਆ ਕੋਈ ਨਾ ਕੋਈ ਉਪਰਾਲਾ ਉਹ ਸਰਕਾਰਾਂ ਨੂੰ ਅਜਿਹਾ ਕਰਨਾ ਚਾਹੀਦਾ ਹੈ। ਇੱਕ ਹੋਰ ਵੀ ਗੱਲ ਹੈ, ਪਹਿਲਾਂ ਜਿਹੜੇ ਵਾਹਨ ਆਉਂਦੇ ਹੁੰਦੇ ਸੀ ਉਹ ਪਿਓਰ ਲੋਹੇ ਦੇ ਹੁੰਦੇ ਸੀ, ਉਹ ਤਕਰੀਬਨ ਲੋਹਾ ਹੀ ਉਹਨਾਂ ਦੇ ਵਿੱਚ ਹੁੰਦਾ ਸੀ। ਹੁਣ ਦੇ ਜਿੰਨੇ ਵੀ ਵਾਹਨ ਆ, ਚਾਹੇ ਤੁਸੀਂ ਸਕੂਟਰ ਦੇਖ ਲਓ, ਸਕੂਟਰੀਆਂ ਦੇਖ ਲਓ, ਗੱਡੀਆਂ ਦੇਖ ਲਓ, ਇਹ ਜਿਹੜੇ ਆ ਇਹ ਕੋਈ ਟਿਕਾਊ ਨਹੀਂ ਆ। ਇਹਨਾਂ 'ਤੇ ਤੁਸੀਂ ਇੱਕ ਜ਼ੋਰਦਾਰ ਤੁਸੀਂ ਕੋਈ ਮੁੱਕਾ ਵੀ ਮਾਰੋਗੇ ਤਾਂ ਉਹ ਜਿਹੜੇ ਆ ਉੱਥੇ ਫੁੱਟ ਜਾਂਦੇ ਆ। ਅਤੇ ਮੈਂ ਤਾਂ ਇਹ ਵੀ ਕਹਾਂਗਾ ਕੰਪਨੀਆਂ ਵਾਲਿਆਂ ਨੂੰ ਕਿ ਇਹੋ ਜਿਹੇ ਜਿਹੜੇ ਹੈਗੇ ਆ ਵਾਹਨ ਜਿਹੜੇ ਆ ਉਹਨਾਂ ਨੂੰ ਥੋੜ੍ਹਾ ਮਜ਼ਬੂਤ ਬਣਾਓ, ਤਾਂ ਜੋ ਜਿਹੜਾ ਕਈ ਵਾਰ ਹਾਦਸਾ ਵੀ ਹੋ ਜਾਂਦਾ ਹੈ ਤਾਂ ਉਹ ਘੱਟੋ ਘੱਟ ਜਿਹੜਾ ਆ ਕਿ ਉਹ ਹਾਦਸੇ ਤੋਂ ਵੀ ਬਚਿਆ ਜਾ ਸਕੇ, ਕਿਉਂਕਿ ਵਾਹਨ ਜਿਹੜੇ ਆ ਉਹ ਅੱਜ ਕੱਲ੍ਹ ਇੰਨੇ ਮਜ਼ਬੂਤ ਨਹੀਂ ਆ ਰਹੇ ਆ। ਸ਼ੋਅ ਬਹੁਤ ਆ, ਕੀਮਤਾਂ ਬਹੁਤ ਬੇਸ਼ੱਕ ਵਧਾਈਆਂ ਹੋਈਆਂ ਨੇ, ਪਰ ਜਿਹੜੇ ਇਹ ਵਾਹਨ ਹਨ ਵਾਹਨ ਹਨ ਜਿਹੜੇ ਜੋ ਅਸੀਂ ਚਲਾਉਂਦੇ ਹਾਂ ਵਾਹਨ, ਉਹਨਾਂ ਦੀ ਮਜ਼ਬੂਤੀ ਨਹੀਂ ਹੈ। ਪਹਿਲੇ ਸਮਿਆਂ ਦੇ ਵਿੱਚ ਜਿੰਨੀਆਂ ਵੀ ਗੱਡੀਆਂ ਆਉਂਦੀਆਂ ਸੀ ਉਹਨਾਂ ਦੀ ਮਜ਼ਬੂਤੀ ਬਹੁਤ ਹੁੰਦੀ ਸੀ, ਚਾਹੇ ਐਕਸੀਡੈਂਟ ਵੀ ਹੋ ਜਾਂਦਾ ਸੀ ਪਰ ਜਾਨ ਮਾਲ ਦਾ ਤਕਰੀਬਨ ਤਕਰੀਬਨ ਜਿਹੜਾ ਉਹ ਨੁਕਸਾਨ ਬੇਹੱਦ ਹੀ ਘੱਟ ਹੁੰਦਾ ਸੀ। ਤੁਸੀਂ ਤਸਵੀਰਾਂ ਰਾਹੀਂ ਇਹ ਜਿਹੜੀ ਆ ਦੁਖਦਾਈ ਖਬਰ ਜਿਹੜੀ ਆ ਉਹ ਦੇਖ ਪਾ ਰਹੇ ਹੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।